ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਮਾਤਾਵਾਂ ਨੂੰ ਜੀ। ਇਸ ਟਾਈਮ ਮੰਨ ਕੇ ਚੱਲੋ ਅੱਠ ਵਜਣ ਵਾਲੇ ਆ ਜੀ, ਸਾਢੇ ਸੱਤ ਦਾ ਟਾਈਮ ਹੋਇਆ ਜੀ। ਤੇ ਆਪਾਂ ਜਿਹੜਾ ਗੁਰੂ ਨਾਨਕ ਮੱਤਾ ਗੁਰੂ ਗੁਰਦੁਆਰਾ ਸਾਹਿਬ ਆਪਾਂ ਇੱਥੋਂ ਹੁਣ ਚਾਲੇ ਪਾਉਣ ਲੱਗੇ ਆ। ਤੇ ਪ੍ਰਮਾਤਮਾ ਆਪਣੀ ਯਾਤਰਾ ਜਿਹੜੀ ਅੱਗੇ ਦੀ ਵੀ ਸਫਲ ਕਰੇ ਤੇ ਹਾਜ਼ਰੀਆਂ ਪ੍ਰਮਾਣ ਪ੍ਰਵਾਨ ਕਰੇ। ਤੇ ਜਿਹੜੇ ਮੇਰੇ ਵੀਰਾਂ ਦਾ ਸੰਯੋਗ ਹੈ ਇੱਥੇ ਤੱਕ ਆਉਣ ਲਈ, ਉਹਨਾਂ ਦੀ ਵੀ ਨਾਲ ਹੀ ਯਾਤਰਾ ਹੋ ਰਹੀ ਹੈ, ਉਹਨਾਂ ਦੇ ਵੀ ਮਹਾਰਾਜ ਦੁੱਖ ਸੁੱਖ ਹੈ ਜਿਹੜੇ ਤਾਂ ਦੁੱਖ ਹੈ ਜਿਹੜੇ ਦੂਰ ਕਰੇ, ਸੁੱਖ ਰੱਖੇ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤਰੀਕ ਹੈਗੀ ਹੈ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਇੱਥੋਂ ਚਾਲੇ ਪਾਵਾਂਗੇ ਜੀ ਅੱਗੇ ਰੀਠਾ ਸਾਹਿਬ ਵੱਲ ਨੂੰ। ਜੁੜੇ ਰਹੋ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਟਾਈਮ ਤਕਰੀਬਨ ਨੌ ਕੁ ਵੱਜਣ ਵਾਲਾ। ਖਤੀਮਾ ਤੋਂ ਇਹਨਾਂ ਜਿਹੜਾ ਕਿ ਯੁਵਰਾਜ ਨੇ ਟ੍ਰੇਨ ਚੜ੍ਹਨਾ ਤੇ ਆਪਾਂ ਜਿਹੜਾ ਅੱਗੇ ਜਾਣਾ ਜੀ ਰੀਠਾ ਸਾਹਿਬ ਨੂੰ। ਇਹਦੇ ਪੇਪਰ ਆ ਗਏ ਤੇ ਇਹ ਪੇਪਰ ਦੇ ਕੇ ਆਪਾਂ ਨੂੰ ਮਿਲੂਗਾ ਜੀ ਪਟਨਾ ਸਾਹਿਬ। ਆਪਾਂ ਰੀਠਾ ਸਾਹਿਬ ਦੇ ਦਰਸ਼ਨ ਕਰਕੇ ਤੇ ਪਟਨਾ ਸਾਹਿਬ ਨੂੰ ਚੱਲਾਂਗੇ ਤੇ ਪਟਨਾ ਸਾਹਿਬ ਉੱਥੇ ਪੇਪਰ ਦੇ ਕੇ ਦਸ ਕੁ ਦਿਨਾਂ ਤੱਕ, ਪੰਦਰਾਂ ਕੁ ਦਿਨਾਂ ਤੱਕ ਉੱਥੇ ਆ ਜਾਣਾ ਇਹਨੇ। ਤੇ ਉਸ ਤੋਂ ਬਾਅਦ ਫਿਰ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਤਕਰੀਬਨ ਪੱਚੀ ਕੁ ਦਿਨ ਅਸੀਂ ਇਕੱਠਿਆਂ ਨੇ ਬਿਤਾਏ ਆ, ਬਹੁਤ ਵਧੀਆ। ਹੇਮਕੁੰਟ ਸਾਹਿਬ, ਬਦਰੀਨਾਥ, ਮਾਨਾ ਗਾਉਂ ਤੇ ਸਾਰੇ ਅਸੀਂ ਇਕੱਠੇ ਘੁੰਮ ਕੇ ਆਏ ਆ। ਅਸੀਂ ਮਿਲੇ ਸੀਗੇ ਇੰਦਾਰਾ ਕੇ ਪਾਸ ਨਾ, ਰੁਦਰਪ੍ਰਯਾਗ ਸੇ ਪਿੱਛੇ। ਹਾਂ, ਰੁਦਰਪ੍ਰਯਾਗ ਤੇ ਥੋੜਾ ਪਿੱਛੇ ਗੁਰਦੁਆਰਾ ਸਾਹਿਬ ਹੈ ਸਿੰਘ ਸਭਾ, ਉੱਥੇ ਅਸੀਂ ਦੋਨੇ ਜਾਣੇ ਇਕੱਠੇ ਹੋਏ ਸੀਗੇ। ਇਹ ਪੰਜਾਬ, ਇਹ ਰਾਜਸਥਾਨ ਤੋਂ ਇਕੱਲਾ ਚੱਲਿਆ ਸੀ ਤੇ ਮੈਂ ਪੰਜਾਬ ਤੋਂ ਇਕੱਲਾ ਚੱਲਿਆ ਸੀ। ਤੇ ਪ੍ਰਮਾਤਮਾ ਨੇ ਰਾਹ ਦੇ ਵਿੱਚ ਸਾਡੇ ਮੇਲ ਕਰਾਏ, ਬਹੁਤ ਵਧੀਆ ਸਫ਼ਰ ਰਿਹਾ ਤੇ ਬਹੁਤ ਵਧੀਆ ਅਸੀਂ ਭਰਾ ਬਣ ਗਏ ਦੋਨੇ। ਤੇ ਹੁਣ ਜਿਹੜਾ ਵਿਛੜਨਾ ਤਾਂ ਪੈਣਾ ਹੀ ਹੈ। ਓਕੇ, ਲਓ ਜੀ, ਥੋੜਾ ਜਿਹਾ ਅੱਖਾਂ 'ਚ ਪਾਣੀ ਤਾਂ ਆਈ ਜਾਂਦਾ, ਚੱਲ ਕੋਈ ਗੱਲ ਨੀ।
चलो ठीक है।
ਓਕੇ,
साइड में ट्रेन ही है चढ़ना में इसमें दिक्कत हो बैग और रास्ते में अड़े है। पिछली बार भी रास्ते में दिक्कत आई थी चढ़ाई तक।
ਕੋਈ ਬਾਤ ਨਹੀਂ, ਚੱਲ ਤੂੰ ਹੋ ਜਾਣਾ ਸੈਟਿੰਗ ਸਾਰਾ।
सामान उतार के फिर चढ़ाओ।
ਹਾਂ ਚੱਲ ਠੀਕ ਹੈ, ਚੱਲ ਫਿਰ ਓਕੇ ਬਾਏ।
अभी तो बहुत ज्यादा। बाय। करांगे कोई एडजस्टमेंट।
ਹਾਂ, ਐਡਜਸਟਮੈਂਟ ਕਰ ਲਈ ਆਪਦੀ। ਚੱਲ ਤੋਰ ਅੱਗੇ ਤੋਰ,
मेरे पास भी रील भेजती है।
ਕੋਈ ਨਾ। ਇੱਥੋਂ ਜੀ ਜਿਹੜਾ ਵਿਛੜਨ ਦਾ ਟਾਈਮ ਆ ਗਿਆ। ਯੁਵਰਾਜ ਨੇ ਜਾਣਾ ਉਹ ਪਰਲੀ ਰੋਡ, ਉਹਨੇ ਆਪਦੀ ਰੋਡ ਖਿੱਚਤੀ ਖੱਟੀ ਮਾਂ ਵਾਲੀ, ਤੇ ਆਪਾਂ ਜਾਣਾ ਜੀ ਇੱਥੋਂ ਸਿੱਧੇ। Okay okay bye.
ਚਲੋ ਯੁਵਰਾਜ ਨੂੰ ਵੀ ਜਿਹੜਾ ਹੁਣ ਵਿਛੋੜਾ ਪੈ ਗਿਆ ਤੇ ਆਪਾਂ ਨੂੰ ਹੁਣ ਅੱਗੇ ਇਕੱਲਿਆਂ ਨੂੰ ਸਫ਼ਰ ਕਰਨਾ ਪੈਣਾ। ਇਕੱਲੇ ਆਏ ਤੇ ਇਕੱਲੇ ਹੀ ਜਾਣਾ, ਕੀ ਰਾਜਾ ਕੀ ਰਾਣਾ। ਤੇ ਆਪਾਂ ਨੂੰ ਵੀ ਜਿਹੜਾ ਅੱਗੇ ਦਾ ਸਫ਼ਰ ਹੈਗੀ ਯਾਤਰਾ ਇਕੱਲੇ ਕਰਾਂਗੇ ਜੀ। ਜੁੜੇ ਰਿਹਾ ਕਰੋ ਬਲੌਗ ਦੇ ਨਾਲ, ਸਪੋਰਟ ਕਰਿਆ ਕਰੋ। ਹਾਂਜੀ, ਆਪਾਂ ਪਹੁੰਚ ਗਏ ਆ ਟਨਕਪੁਰ ਤੇ ਮੰਨ ਕੇ ਚੱਲੋ ਇੱਥੋਂ ਰਹਿ ਗਿਆ ਅੱਸੀ ਕਿਲੋਮੀਟਰ, ਇੱਕ ਸੌ ਵੀਹ ਕਿਲੋਮੀਟਰ ਸੀਗਾ। ਹਾਂਜੀ, ਆਪਾਂ ਪਹੁੰਚ ਗਏ ਹਾਂ ਟਨਕਪੁਰ ਤੇ ਇੱਥੋਂ ਜਿਹੜਾ ਕਿ ਮੰਨ ਕੇ ਚੱਲੋ ਨਾਨਕ ਮੱਤਾ ਚਾਲੀ ਇਕਤਾਲੀ ਕਿਲੋਮੀਟਰ ਪਿੱਛੇ ਰਹਿ ਗਿਆ ਤੇ ਆਪਾਂ ਪਹੁੰਚਣਾ ਜੀ ਰੀਠਾ ਸਾਹਿਬ ਤੇ ਅੱਸੀ ਕਿਲੋਮੀਟਰ ਇੱਥੋਂ ਦਿਖਾ ਰਿਹਾ ਹੈਗਾ। ਤੇ ਦੇਖਦੇ ਹਾਂ ਕਿੰਨੀ ਕੁ ਦੂਰ ਤੱਕ ਆਪਾਂ ਦੂਰੀ ਜਿਹੜੀ ਤੈਅ ਕਰ ਸਕਦੇ ਹਾਂ। ਤੇ ਹੁਣ ਬਾਕੀ ਸਾਈਕਲ ਆਪਾਂ ਪੱਧਰ ਇਲਾਕੇ ਦੇ ਵਿੱਚ ਆਪਾਂ ਮੰਨ ਕੇ ਚੱਲੋ ਵੀ ਕਈ ਖਾਸੇ ਦਿਨਾਂ ਬਾਅਦੋਂ ਚਲਾਇਆ ਹੈਗਾ, ਕਈ ਦਿਨਾਂ ਬਾਅਦੋਂ ਸਾਈਕਲ ਚਲਾਇਆ ਤੇ ਦੇਖਦੇ ਹਾਂ ਕਿੰਨਾ ਕੁ ਚੱਲਦਾ ਅੱਜ। ਅੱਗੇ ਤਾਂ ਆਪਾਂ ਅੱਸੀ ਕਿਲੋਮੀਟਰ ਸੌ ਕਿਲੋਮੀਟਰ ਦੇ ਨੇੜੇ ਤਾਂ ਲਗਭਗ ਲੈ ਜਾਂਦੇ ਸੀਗੇ। ਜੁੜੇ ਰਹੋ ਜੀ ਬਲੌਗ ਦੇ ਨਾਲ, ਸਪੋਰਟ ਕਰਿਆ ਕਰੋ, like comment like share comment ਜ਼ਰੂਰ ਕਰਿਆ ਕਰੋ। ਆਪਾਂ ਕਰ ਰਹੇ ਹਾਂ ਜੀ ਪੰਜ ਤਖਤਾਂ ਦੀ ਯਾਤਰਾ, ਸਾਈਕਲ ਯਾਤਰਾ, ਤੇ ਆਪਾਂ ਦੋ ਤਖਤਾਂ ਦੀ ਯਾਤਰਾ ਕਰਕੇ ਆ ਚੁੱਕੇ ਹਾਂ। ਤੇ ਜਿਹੜਾ ਆਪਣਾ ਹੇਮਕੁੰਟ ਸਾਹਿਬ, ਪੌਂਟਾ ਸਾਹਿਬ, ਨਾਨਕ ਮੱਤਾ ਤੇ ਰੀਠਾ ਸਾਹਿਬ, ਇਹ ਪੰਜ ਤਖਤਾਂ 'ਚ ਤਾਂ ਚਲੋ ਨਹੀਂ ਆਉਂਦੇ, ਫਿਰ ਵੀ ਆਪਣਾ ਮਨ ਸੀਗਾ ਵੀ ਆਪਾਂ ਇਸ ਜਗ੍ਹਾ ਦੀ ਯਾਤਰਾ ਕਰਕੇ ਜਾਣੀ ਆ। ਅੱਗੇ ਤਾਂ ਚਲੋ ਐ ਹੁੰਦਾ ਸੀ ਨਾਲ ਯੁਵਰਾਜ ਆ, ਮੂਹਰੇ ਹੋਊਗਾ ਤੁਰੇ ਚੱਲਦੇ ਆ। ਤੇ ਅੱਜ ਉਹ ਵੀ ਜਿਹੜਾ ਆਪਦੇ ਪੇਪਰ ਦੀ ਪੇਪਰ ਦੇਣ ਗਿਆ ਹੈਗਾ ਤੇ ਆਪਾਂ ਇਕੱਲੇ ਸੁੰਨਸਾਨ ਜੰਗਲਾਂ 'ਚ। ਹੁਣ ਬਾਬਾ ਨਾਨਕ ਨੇ ਆਪਾਂ ਨੂੰ ਇਕੱਲਿਆਂ ਨੂੰ ਆਵਾਜ਼ ਮਾਰੀ ਆ ਵੀ ਆ ਜਾ ਪੁੱਤ, ਤੁਰਿਆ ਹੌਲੀ ਹੌਲੀ ਕਰਾ। ਚੱਲਦੇ ਚੱਲਦੇ ਜੀ। ਹਾਂਜੀ, ਸੁੱਖੀ ਸੁੱਖੀ ਟਾਂਗ ਆ ਜਿਹੜੀ ਆਪਾਂ ਇਸ ਤੋਂ ਪਿੱਛੇ ਸੀਗੇ ਛੇ ਸੱਤ ਕਿਲੋਮੀਟਰ। ਇਹ ਭਰਾ ਆਪਾਂ ਨੂੰ ਮਿਲਿਆ ਰਸਤੇ ਦੇ ਵਿੱਚ, ਇਹਨੇ ਆਪਣੀ ਹੈਲਪ ਕਰੀ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਵੀਰੇ ਤੁਹਾਡਾ?
मेरा नाम पंकज है।
ਕਾਂਗਰੇ, ਕਹਾਂ ਕੇ ਰਹਿਣੇ ਵਾਲੇ ਹੋ?
मैं उत्तराखंड में खटीमा से हूँ।
ਖਟੀਮਾ ਸੇ। ਤੇ ਜੌਬ ਵਗੈਰਾ करते हो या
हाँ जी, मैं मुंबई में।
मुंबई में जॉब करते हो? ठीक है, आप इधर छुट्टियां लेकर आए। ठीक है, बहुत अच्छे इंसान है भाई यार, बहुत मदद की थी अपने दिलों भाई, thank you बहुत।
Welcome जी, Welcome. भाई लोग सपोर्ट करो इनको और लाइक करो यार, बहुत स्ट्रगल कर रहे हैं और क्या बोले, thank you so much यार, और ट्रस्ट किया आज इसके लिए।
ठीक है, बहुत बहुत भाई धन्यवाद आपका, इतना सफर तय करा दिया आपने हमारा, इसलिए धन्यवाद भाई।
Thank you.
ਠੀਕ ਹੈ ਜੀ।
ਆਪਾਂ ਖੜੇ ਆ ਜੀ ਉਕਨਾਈ, ਤੇ ਇੱਥੇ ਜਿਹੜਾ ਆਪਾਂ ਅੱਜ ਰਾਤ ਕੱਟਾਂਗੇ ਉਹ ਆਪਣਾ ਕਮਰਾ ਹੈਗਾ, ਤੇ ਖਾਣਾ ਪਾਣਾ ਵੀ ਇੱਥੇ ਹੀ ਛਕ ਇੱਥੇ ਹੀ ਛਕਾਂਗੇ। ਤੇ ਸਾਈਕਲ ਹੈ ਜਿਹੜੀ ਆਪਾਂ ਸੁੱਕੀ ਟਾਂਗ ਹੈ ਜਿਹੜੀ ਉੱਥੇ ਲਗਾਤੀ। ਤੇ ਅੱਗੇ ਰੀਠਾ ਸਾਹਿਬ ਇੱਥੋਂ ਵੀਹ ਕੁ ਪੱਚੀ ਕਿਲੋਮੀਟਰ ਹੈ। ਤੇ ਕੱਲ੍ਹ ਨੂੰ ਸੁਬਾਹ ਮਿਲਦੇ ਹਾਂ। ਓਕੇ ਬਾਏ, ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।